ਪੰਜਾਬ 'ਚ ਘਟਿਆ ਨਰਮੇ ਦਾ ਰਕਬਾ, ਜ਼ਿਆਦਾ ਝੋਨਾ ਲਗਾਉਣ ਦੇ ਨਾਲ ਖੜ੍ਹੀ ਹੋ ਸਕਦੀ ਹੈ ਚੁਣੌਤੀ। ਪੰਜਾਬ ਦੇ ਵਿੱਚ ਅੱਜ ਤੋਂ ਜਿਹੜਾ ਝੋਨੇ ਦਾ ਸੀਜ਼ਨ ਹੈ ਉਹ ਸ਼ੁਰੂ ਹੋਣ ਜਾ ਰਿਹਾ ਤੇ ਪਹਿਲੇ ਫੇਜ਼ ਦੇ ਵਿੱਚ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਬਠਿੰਡਾ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਜਿਹੜਾ ਕਿਸਾਨ ਨੇ ਉਹ ਝੋਨਾ ਲਗਾ ਸਕਣਗੇ। ਪਾਣੀ ਦੀ ਕਿੱਲਤ ਕਾਰਨ ਖੇਤੀਬਾੜੀ ਵਿਭਾਗ ਦੇ ਵੱਲੋਂ ਨਰਮੇ ਦਾ ਜਿਹੜਾ ਰਕਬਾ ਹੈ ਉਹ ਵਧਾਉਣ ਦੀ ਜਿਹੜੀ ਆ ਉਹ ਯੋਜਨਾ ਸੀ, ਤਾਂ ਜੋ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹਨੂੰ ਬਚਾਇਆ ਜਾ ਸਕੇ। ਪਰ ਪੰਜਾਬ ਦੇ ਵਿੱਚ ਨਰਮੇ ਦੇ ਘਟਦੇ ਹੋਏ ਰਕਬੇ ਨੇ ਵਿਭਾਗ ਦੇ ਜਿਹੜੇ ਅੰਕੜੇ ਆ ਉਹ ਵਿਗਾੜ ਕੇ ਰੱਖ ਦਿੱਤੇ ਨੇ। ਨਰਮੇ ਦਾ ਰਕਬਾ ਘਟਣ ਦੇ ਨਾਲ ਹੁਣ ਝੋਨੇ ਦਾ ਰਕਬਾ ਵਧਣ ਦਾ ਜਿਹੜਾ ਉਹ ਖਦਸ਼ਾ ਉਹ ਵੱਧ ਰਿਹਾ ਤੇ ਅਜਿਹੇ ਦੇ ਵਿੱਚ ਪਾਣੀ ਦੀ ਜ਼ਿਆਦਾ ਖਪਤ ਦੇ ਨਾਲ ਨਾਲ ਪਾਵਰਕਾਮ ਨੂੰ ਵੀ ਜਿਹੜੀ ਆ ਅੱਠ ਅੱਠ ਘੰਟੇ ਬਿਜਲੀ ਦੀ ਸਪਲਾਈ ਦੇਣ ਦੀ ਜਿਹੜੀ ਚੁਣੌਤੀ ਆ ਉਹਦਾ ਸਾਹਮਣਾ ਕਰਨਾ ਪੈ ਸਕਦਾ। ਅਤੇ ਸੂਬੇ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਨਰਮੇ ਦਾ ਜਿਹੜਾ ਰਕਬਾ ਹੈ ਇੱਕ ਪੁਆਇੰਟ ਛੇ ਸੌ ਉਣਹੱਤਰ ਜਿਹੜਾ ਲੱਖ ਹੈਕਟੇਅਰ ਸੀ ਤੇ ਜੋ ਇਸ ਵਾਰ ਘੱਟ ਕੇ ਛਿਆਨਵੇਂ ਹਜ਼ਾਰ ਹੈਕਟੇਅਰ ਤੱਕ ਸੀਮਟ ਗਿਆ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ ਉਨਾਸੀ ਹਜ਼ਾਰ ਹੈਕਟੇਅਰ ਘੱਟ ਹੈ ਅਤੇ ਜਿਸ ਇਸ ਦਾ ਮੁੱਖ ਕਾਰਨ ਜਿਹੜਾ ਉਹ ਨਰਮੇ ਤੇ ਗੁਲਾਬੀ ਚਿੱਟੀ ਸੁੰਡੀ ਦਾ ਹਮਲਾ, ਘਟੀਆ ਬੀਜ ਦੀ ਵਿਕਰੀ, ਘਟੀਆ ਕੀਟਨਾਸ਼ਕ ਦੀ ਵਰਤੋਂ ਅਤੇ ਖਰਾਬ ਫਸਲ ਦਾ ਮੁਆਵਜ਼ਾ ਜਿਹੜਾ ਉਹ ਨਾ ਮਿਲਣਾ ਮੰਨਿਆ ਜਾਂਦਾ ਹੈ। ਅਜਿਹੇ ਦੇ ਵਿੱਚ ਜਿਹੜਾ ਕਿਸਾਨ ਨੇ ਝੋਨਾ ਉਗਾਉਣੇ, ਜਿਸ ਨਾਲ ਸੂਬੇ ਦੇ ਵਿੱਚ ਝੋਨੇ ਦਾ ਰਕਬਾ ਵਧੇਗਾ। ਇਸ ਤੋਂ ਇਲਾਵਾ ਜਿਹੜੀ ਕਿਸਾਨ ਨੇ ਉਹ ਬਾਸਮਤੀ, ਮੱਕੀ ਅਤੇ ਮੂੰਗੀ ਦੀਆਂ ਜਿਹੜੀਆਂ ਫਸਲਾਂ ਉਹ ਵੀ ਉਗਾਉਣਗੇ। ਪੰਜਾਬ ਦੇ ਵਿੱਚ ਜਿਹੜਾ ਨਰਮੇ ਦੇ ਘਟਦੇ ਰਕਬੇ ਬਾਰੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਠਿੰਡਾ ਦੇ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ ਦਾ ਕਹਿਣਾ ਹੈ ਕਿ ਗੁਲਾਬੀ ਸੁੰਡੀ, ਸਹੀ ਕੀਮਤ ਨਾ ਮਿਲਣ ਮਿਲਣਾ ਨਰਮੇ ਦਾ ਰਕਬੇ ਦਾ ਨਰਮੇ ਦਾ ਰਕਬਾ ਜਿਹੜਾ ਉਹ ਘਟਣ ਦਾ ਮੁੱਖ ਕਾਰਨ ਹੈ ਜਿਹੜਾ ਉਹ ਬਣਿਆ ਹੋਇਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਖੇਤੀ ਨੀਤੀ ਦੇ ਵਿੱਚ ਇਹ ਸਾਫ਼ ਹੋਣਾ ਚਾਹੀਦਾ ਕਿ ਕਿਸ ਖੇਤਰ ਦੇ ਵਿੱਚ ਕਿਹੜੀ ਫਸਲ ਜਿਹੜੀ ਆ ਉਹ ਬੀਜੀ ਜਾਵੇ। ਇਸ ਬਾਰੇ ਸਰਕਾਰ ਦੇ ਕੋਲ ਕੋਈ ਵੀ ਜਿਹੜਾ ਉਹ ਰੋਡ ਮੈਪ ਨਹੀਂ ਹੈ। ਇਸ ਸੰਬੰਧੀ ਜਿਹੜੀ ਗੱਲਬਾਤ ਕਰਦੇ ਆ ਪੰਜਾਬ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਨੇ ਕਿਹਾ ਕਿ ਇਸ ਵਾਰ ਨਰਮੇ ਦਾ ਜਿਹੜਾ ਰਕਬਾ ਉਹ ਘਟਿਆ ਹੈ। ਇਸ ਪਿੱਛੇ ਪਿਛਲੇ ਸਾਲ ਬਾਰਿਸ਼ ਦੇ ਨਾਲ ਬੀਜ ਦੀ ਜਿਹੜੀ ਕੁਆਲਿਟੀ ਆ ਉਹ ਉਹਦਾ ਖਰਾਬ ਹੋਣਾ, ਗੁਲਾਬੀ ਸੁੰਡੀ ਦਾ ਹਮਲਾ ਅਤੇ ਹੋਰ ਕਾਰਨ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਝੋਨੇ ਦਾ ਰਕਬਾ ਜ਼ਿਆਦਾ ਜਿਹੜਾ ਉਹ ਨਾ ਵਧੇ, ਇਸ ਲਈ ਬਾਸਮਤੀ, ਮੱਕੀ ਅਤੇ ਮੂੰਗੀ ਦੀਆਂ ਫਸਲਾਂ ਦੀ ਜਿਹੜੀ ਉਗਾਉਣ ਦੀ ਉਹ ਕੋਸ਼ਿਸ਼ ਕੀਤੀ ਜਾਵੇ। ਇੱਥੇ ਘਟਿਆ, ਹੁਣ ਤੁਹਾਨੂੰ ਦੱਸਦੇ ਹਾਂ ਕਿੱਥੇ ਕਿੱਥੇ ਜਿਹੜਾ ਇਹ ਰਕਬਾ ਘਟਿਆ। ਮਾਨਸਾ ਦੇ ਵਿੱਚ ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦੇ ਵਿੱਚ ਸੀਗਾ ਬਿਆਲੀ ਹਜ਼ਾਰ ਦੋ ਸੌ ਪੰਜਾਹ, ਦੋ ਹਜ਼ਾਰ ਤੇਈ ਤੇ ਚੌਵੀ ਦੇ ਵਿੱਚ ਰਿਹਾ ਅਠਾਰਾਂ ਹਜ਼ਾਰ। ਹੁਣ ਗੱਲ ਕਰਦੇ ਹਾਂ ਬਠਿੰਡੇ ਦੀ। ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦੇ ਵਿੱਚ ਸੀਗਾ ਸੱਤਰ ਹਜ਼ਾਰ ਪੰਜ ਸੌ ਅਤੇ ਹੁਣ ਤੇਈ ਤੇ ਚੌਵੀ ਦੇ ਵਿੱਚ ਰਿਹਾ ਪਚਵੰਜਾ ਹਜ਼ਾਰ। ਫਾਜ਼ਿਲਕਾ ਦੇ ਵਿੱਚ ਬਾਈ ਤੇ ਤੇਈ ਦੇ ਵਿੱਚ ਤਿਰਾਸੀ ਹਜ਼ਾਰ ਸੀ ਰਕਬਾ ਇਹਦਾ ਤੇ ਹੁਣ ਤੇਈ ਤੇ ਚੌਵੀ ਦੇ ਵਿੱਚ ਪੰਜਾਹ ਹਜ਼ਾਰ ਰਹਿ ਗਿਆ। ਤੇ ਮੁਕਤਸਰ ਦੇ ਵਿੱਚ ਦੋ ਹਜ਼ਾਰ ਬਾਈ ਤੇ ਤੇਈ ਦੇ ਵਿੱਚ ਉੱਨੀ ਹਜ਼ਾਰ ਤਿੰਨ ਸੌ ਚੁਰਾਸੀ ਸੀ ਤੇ ਜੋ ਕਿ ਹੁਣ ਤੇਈ ਚੌਵੀ ਦੇ ਵਿੱਚ ਅੱਠ ਹਜ਼ਾਰ ਰਹਿ ਗਿਆ। ਨਰਮੇ ਅਤੇ ਝੋਨੇ ਦਾ ਜਿਹੜਾ ਰਕਬਾ ਹੈ ਲੱਖ ਹੈਕਟੇਅਰ ਦੇ ਵਿੱਚ, ਸਾਲ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਨਰਮਾ ਹੈ ਉਹ ਦੋ ਪੁਆਇੰਟ ਅਠਾਹਠ ਜਿਹੜਾ ਲੱਖ ਹੈਕਟੇਅਰ ਤੇ ਝੋਨਾ ਇਕੱਤੀ ਪੁਆਇੰਟ ਦੋ ਲੱਖ ਹੈਕਟੇਅਰ ਰਿਹਾ। ਤੇ ਉੱਨੀ ਵੀਹ ਦੇ ਵਿੱਚ ਦੋ ਪੁਆਇੰਟ ਅਠਤਾਲੀ ਤੇ ਫਿਰ ਝੋਨਾ ਜਿਹੜਾ ਉਹ ਇਕੱਤੀ ਪੁਆਇੰਟ ਤਰਤਾਲੀ ਰਿਹਾ। ਵੀਹ ਇੱਕੀ ਦੇ ਵਿੱਚ ਦੋ ਹਜ਼ਾਰ ਦੋ ਲੱਖ ਤੇ ਇਕਵੰਜਾ ਹਜ਼ਾਰ ਤੇ ਝੋਨਾ ਜਿਹੜਾ ਰਿਹਾ ਉਹ ਤੇ ਇਕੱਤੀ ਲੱਖ ਤੇ ਉਣੰਜਾ ਹਜ਼ਾਰ ਦਾ ਰਿਹਾ। ਤੇ ਬਾਈ ਤੇਈ ਦੇ ਵਿੱਚ ਦੋ ਪੁਆਇੰਟ ਅਠਤਾਲੀ ਜਿਹੜਾ ਲੱਖ ਹੈਕਟੇਅਰ ਨਰਮਾ ਰਿਹਾ ਤੇ ਇਕੱਤੀ ਪੁਆਇੰਟ ਜਿਹੜਾ ਸਤਾਹਠ ਆ ਉਹ ਝੋਨਾ ਰਿਹਾ। ਤੇਈ ਤੇ ਚੌਵੀ ਦੇ ਵਿੱਚ ਇੱਕ ਪੁਆਇੰਟ ਉਣੱਤਰ ਨਰਮਾ ਰਿਹਾ ਤੇ ਜਿਹੜਾ ਝੋਨਾ ਉਹ ਬੱਤੀ ਪੁਆਇੰਟ ਬਾਨਵੇਂ ਲੱਖ ਹੈਕਟੇਅਰ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਨਰਮਾ ਹੈ ਜ਼ੀਰੋ ਪੁਆਇੰਟ ਛਿਆਨਵੇਂ ਤੱਕ ਹੀ ਰਹਿ ਗਿਆ ਹੈ।